ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਬਚੀ ਹੋਈ ਕੜੀ ਵਾਲੇ ਪਰੌਂਠੇ। ਤੇ ਆਪਾਂ ਸਮਾਨ ਪਹਿਲਾਂ ਕੱਟ ਲਿਆ, ਆਟਾ ਆਪਾਂ ਛਾਣ ਲਿਆ। ਹੁਣ ਆਪਾਂ ਆਪਣੇ ਜ਼ਰੂਰਤ ਦੇ ਅਨੁਸਾਰ ਆਪਾਂ ਕੜੀ ਵਿੱਚ ਮਿਲਾ ਲਾਂਗੇ ਆਟੇ ਦੇ ਪਹਿਲਾਂ। ਜਿੰਨੀ ਆਪਾਂ ਨੂੰ ਜ਼ਰੂਰਤ ਹੋਏਗੀ ਉਨੀ ਆਪਾਂ ਕੜੀ ਪਾ ਲੈਂਦੇ ਹਾਂ। ਆਪਾਂ ਮਿਰਚ ਮਸਾਲੇ ਵੀ ਨਾਲ ਹੀ ਪਾ ਲੈਂਦੇ ਹਾਂ। ਆਪਾਂ ਆਪਣੀ ਜ਼ਰੂਰਤ ਅਨੁਸਾਰ ਪਾਵਾਂਗੇ, ਕਿਉਂਕਿ ਕੜੀ ਦੇ ਵਿੱਚ ਵੀ ਮਿਰਚ ਮਸਾਲੇ ਪਏ ਹੋਏ ਆ। ਆਪਾਂ ਨਮਕ ਪਾ ਲਿਆ। ਹੁਣ ਆਪਾਂ ਨਾਲ ਹੀ ਹਰੀ ਮਿਰਚ ਅਤੇ ਪਿਆਜ਼ ਥੋੜ੍ਹਾ ਜਿਹਾ ਕੱਟਿਆ ਹੋਇਆ ਪਾ ਦਿੰਦੇ ਹਾਂ। ਅਤੇ ਆਪਾਂ ਸਾਬਤ ਜੀਰਾ ਪਾਵਾਂਗੇ। ਬਾਕੀ ਆਪਾਂ ਹਰੀ ਮਿਰਚ ਪਾ ਲਈ ਸੀ ਅਤੇ ਆਪਾਂ ਲਾਲ ਮਿਰਚ ਹੁਣ ਨਹੀਂ ਪਾਵਾਂਗੇ। ਅਤੇ ਆਪਾਂ ਇਹਨਾਂ ਨੂੰ ਕੜੀ ਨੂੰ ਮਿਕਸ ਕਰ ਲੈਂਦੇ ਚੰਗੀ ਤਰ੍ਹਾਂ। ਅਤੇ ਆਪਾਂ ਨਾਲ ਹੀ ਫਿਰ ਆਟਾ ਗੁੰਨ ਕੇ ਰੱਖ ਲੈਂਦੇ ਹਾਂ। ਆਟਾ ਆਪਾਂ ਗੁੰਨ ਲਿਆ ਅਤੇ ਹੁਣ ਆਪਾਂ ਥੋੜ੍ਹੀ ਜਿਹੀ ਰੈਸਟ ਦਵਾਈ ਆਟੇ ਨੂੰ ਅਤੇ ਹੁਣ ਆਪਾਂ ਪਰੌਂਠੇ ਸ਼ੁਰੂ ਕਰ ਦਿੰਦੇ ਹਾਂ। ਪਹਿਲਾਂ ਆਪਾਂ ਸੁੱਕਾ ਆਟਾ ਲੈ ਕੇ ਆਪਾਂ ਇਹਦਾ ਪੇੜਾ ਕਰਾਂਗੇ। ਪੇੜਾ ਨੋਰਮਲੀ ਸਾਈਜ਼ ਲਵਾਂਗੇ, ਰੋਟੀ ਤੋਂ ਥੋੜ੍ਹਾ ਜਿਹਾ ਜ਼ਿਆਦਾ ਲੈਂਦੇ ਹਾਂ। ਅਤੇ ਸੁੱਕਾ ਆਟਾ ਲਾ ਕੇ ਆਪਾਂ ਪੇੜਾ ਬਣਾ ਲੈਂਦੇ ਪਹਿਲਾਂ।
ਆਪਾਂ ਰੋਟੀ ਵਾਂਗੂ ਵੇਲ ਕੇ ਹੁਣ ਆਪਾਂ ਵਿੱਚ ਇਹਦੇ ਜਿਸ ਤਰ੍ਹਾਂ ਪਰੌਂਠੇ ਨੂੰ ਘਿਓ ਬਣਾ ਲਾਉਂਦੇ ਹੁੰਦੇ, ਉਸ ਤਰ੍ਹਾਂ ਆਪਾਂ ਇਹ 'ਚ ਘਿਓ ਲਾ ਲੈਂਦੇ ਹਾਂ। ਘਿਓ ਲਾ ਕੇ ਅਤੇ ਆਪਾਂ ਪਰੌਂਠਾ ਤਿਆਰ ਕਰ ਲਾਂਗੇ। ਆਪਾਂ ਰੋਟੀ ਵੀ ਬਣਾ ਸਕਦੇ ਇਹਦੀ ਗੋਲ, ਪਰ ਆਪਾਂ ਅੱਜ ਪਰੌਂਠਾ ਹੀ ਬਣਾਵਾਂਗੇ। ਪਰੌਂਠਾ ਆਪਣਾ ਬਣ ਕੇ ਤਿਆਰ ਹੋ ਗਿਆ ਅਤੇ ਨਾਲੇ ਆਪਣੀ ਕੜ੍ਹੀ ਕੰਮ ਆ ਗਈ, ਨਾਲੇ ਆਪਣਾ ਪਰੌਂਠਾ ਬਣ ਗਿਆ। ਤੁਸੀਂ ਵੀ ਜ਼ਰੂਰ ਬਣਾਇਓ, ਟਰਾਈ ਕਰਕੇ ਵੇਖਿਓ, ਬਹੁਤ ਹੀ ਸਵਾਦ ਬਣਦੇ।